ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲਾਂ ਅਸੀਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਗਏ ਸੀ ਹਿਮਾਚਲ ਪ੍ਰਦੇਸ਼ ਵਿੱਚ। ਸੋ ਇਹ ਸਾਡੀ ਸਕੂਟਰ ਉੱਤੇ ਯਾਤਰਾ ਸੀ, ਸਕੂਟਰ ਉੱਪਰ ਗਏ ਸੀ ਬਹਿ ਕੇ, ਤੇ 150 ਕਿਲੋਮੀਟਰ ਜਾਣ ਦਾ ਸੀ ਤੇ 150 ਕਿਲੋਮੀਟਰ ਆਉਣ ਦਾ, ਕੁੱਲ 300 ਕਿਲੋਮੀਟਰ ਦਾ ਅਸੀਂ ਸਕੂਟਰ ਉੱਪਰ ਸਫ਼ਰ ਕਰਿਆ ਸੀ। ਸੋ ਤੁਹਾਨੂੰ ਹੁਣ ਉਹਦੀਆਂ ਝਲਕੀਆਂ ਦਿਖਾਵਾਂਗੇ ਕਿ ਅਸੀਂ ਕਿਸ ਤਰ੍ਹਾਂ ਮਾਤਾ ਚਿੰਤਪੁਰਨੀ ਦੇ ਦਰਬਾਰ ਵਿੱਚ ਪਹੁੰਚੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਚਲੋ ਫਿਰ ਚੱਲਦੇ ਹਾਂ, ਕਰਾਉਂਦੇ ਹਾਂ ਤੁਹਾਨੂੰ ਮਾਤਾ ਚਿੰਤਪੁਰਨੀ ਦੇ ਦਰਸ਼ਨ। ਤੜਕੇ 4:45 ਵਜੇ ਅਸੀਂ ਘਰੋਂ ਤੁਰੇ ਸੀ ਤੇ ਸਵੇਰੇ 8 ਵਜੇ ਅਸੀਂ ਹੁਸ਼ਿਆਰਪੁਰ ਪਹੁੰਚ ਗਏ ਸੀ। 3, 3.25 ਘੰਟੇ ਸਾਨੂੰ ਇੱਥੋਂ ਤੱਕ ਲੱਗ ਗਏ ਸੀ। ਇਹ ਆ ਜੀ ਸ਼ਹਿਰ ਹੁਸ਼ਿਆਰਪੁਰ ਦੀ ਐਂਟਰੀ, ਤੇ ਇੱਥੋਂ ਫਿਰ ਅਸੀਂ ਥੋੜ੍ਹਾ ਚਿਰ ਆਰਾਮ ਕਰਕੇ ਅੱਗੇ ਨੂੰ ਚੱਲ ਵਾਪਸ। ਇੱਥੋਂ ਹੀ ਚੜ੍ਹਾਈ ਸ਼ੁਰੂ ਹੋ ਜਾਂਦੀ ਆ ਤੇ ਹਰਾ ਭਰਾ ਇਲਾਕਾ ਵੀ। ਆਲੇ ਦੁਆਲੇ ਹਰਿਆਲੀ ਹੀ ਹਰਿਆਲੀ ਨਜ਼ਰ ਆਉਂਦੀ ਸੀ। ਸੋ ਬਹੁਤ ਹੀ ਖੂਬਸੂਰਤ ਨਜ਼ਾਰਾ ਸੀ, ਉਹਦਾ ਦ੍ਰਿਸ਼ ਵੀ ਬਹੁਤ ਵਧੀਆ ਸੀ।
ਸੋ ਥੋੜ੍ਹਾ ਜਿਹਾ ਅੱਗੇ ਜਾ ਕੇ ਅਸੀਂ ਰੁਕੇ ਚਾਹ ਪੀਣ ਲਈ, ਫਿਰ ਅੱਗੇ ਵੱਲ ਨੂੰ ਚੱਲ ਪਏ। ਇਹ ਜਿੱਥੇ ਤੁਸੀਂ ਦੇਖ ਰਹੇ ਹੋ, ਇੱਥੋਂ ਚਿੰਤਪੂਰਨੀ 35 ਕਿਲੋਮੀਟਰ ਰਹਿ ਗਿਆ ਸੀ। ਕਾਂਗੜਾ ਇੱਥੋਂ 99 ਕਿਲੋਮੀਟਰ, ਜਵਾਲਾ ਜੀ 60 ਕਿਲੋਮੀਟਰ, ਮੈਕਲਾਉਡਗੰਜ 112 ਕਿਲੋਮੀਟਰ ਅਤੇ ਧਰਮਸ਼ਾਲਾ 105 ਕਿਲੋਮੀਟਰ ਅੱਗੇ ਸੀ। ਸੋ ਅਸੀਂ ਤਾਂ ਚਿੰਤਪੂਰਨੀ ਜਾਣਾ ਸੀ। ਇੱਥੋਂ ਚਿੰਤਪੂਰਨੀ 35 ਕਿਲੋਮੀਟਰ ਬਾਟ ਰਹਿ ਗਈ ਸੀ ਅਤੇ 115 ਕੁ ਕਿਲੋਮੀਟਰ ਅਸੀਂ ਕੱਢ ਆਏ। ਸੋ ਇੱਕ ਪਾਸੇ ਦਾ ਕੁੱਲ ਸਫ਼ਰ 150 ਕਿਲੋਮੀਟਰ ਦਾ ਸੀ, ਜਿਹੜਾ ਅਸੀਂ ਸਕੂਟਰ ਦੇ ਉੱਪਰ ਤੈਅ ਕੀਤਾ। ਸੋ ਰਸਤੇ ਵਿੱਚ ਸਾਨੂੰ ਕੋਈ ਵੀ ਸਕੂਟਰ ਵਾਲਾ ਨਹੀਂ ਟੱਕਰਿਆ। ਜ਼ਿਆਦਾਤਰ ਮੋਟਰਸਾਈਕਲਾਂ ਵਾਲੇ ਜਾਂ ਕਾਰਾਂ ਵਾਲੇ ਜਾਂ ਬੱਸਾਂ ਵਾਲੇ ਜਾਂ ਟਰੱਕਾਂ ਵਾਲੇ ਹੀ ਨਜ਼ਰ ਆਏ। ਸਕੂਟਰ ਵਾਲਾ ਤਾਂ ਕੋਈ ਵੀ ਨਜ਼ਰ ਨਹੀਂ ਆਇਆ। ਸੋ ਆਲੇ ਦੁਆਲੇ ਦੀ ਹਰਿਆਲੀ ਨੂੰ ਅਸੀਂ ਦੇਖਦੇ ਅਤੇ ਕੱਚੇ ਪਹਾੜਾਂ ਨੂੰ ਦੇਖਦੇ ਅੱਗੇ ਵੱਲ ਨੂੰ ਵੱਧਦੇ ਗਏ। ਸੋ ਦੇਖੋ ਕਿੰਨਾ ਖੂਬਸੂਰਤ ਦ੍ਰਿਸ਼ ਹੈ। ਇੱਥੇ ਦੇ ਪਹਾੜ ਜ਼ਿਆਦਾਤਰ ਕੱਚੇ ਨੇ, ਮਿੱਟੀ ਦੇ। ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਨਜ਼ਰ ਆਉਂਦੀ ਹੈ।
ਸੋ ਰਾਹ ਵਿੱਚ ਸਾਡਾ ਇੱਕ ਜਗ੍ਹਾ ਸਕੂਟਰ ਵੀ ਖਰਾਬ ਹੋ ਗਿਆ ਸੀ ਅਤੇ ਪਰ ਨੇੜੇ ਹੀ ਇੱਕ ਦੁਕਾਨ ਸਾਨੂੰ ਲੱਭ ਗਈ, ਜਿੱਥੋਂ ਅਸੀਂ ਸਕੂਟਰ ਠੀਕ ਕਰਾਇਆ ਅਤੇ ਫਿਰ ਅੱਗੇ ਵੱਲ ਨੂੰ ਚਾਲੇ ਪਾਏ। ਸੋ ਸਫ਼ਰਾਂ 'ਚ ਕਈ ਵਾਰ ਇਹੋ ਜਿਹੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਸੋ ਕਿਤੇ ਕਿਤੇ ਹੀ ਪੱਕਾ ਪਹਾੜ ਸਾਨੂੰ ਨਜ਼ਰ ਹੀ ਪਿਆ, ਬਾਕੀ ਤਾਂ ਜ਼ਿਆਦਾਤਰ ਤਾਂ ਮਿੱਟੀ ਵਾਲੇ ਹੀ ਪਹਾੜ ਨਜ਼ਰ ਆਉਂਦੇ ਸੀ। ਮੋੜ ਬਹੁਤ ਜ਼ਿਆਦਾ ਸੀ ਅਤੇ ਕਿਤੇ ਕਿਤੇ ਬਾਂਦਰ ਵੀ ਸਾਨੂੰ ਨਜ਼ਰ ਆਏ। ਮੋੜ ਜ਼ਿਆਦਾ ਹੋਣ ਕਰਕੇ ਸਾਨੂੰ ਕੋਲ ਆਏ 'ਤੇ ਹੀ ਦੂਜੀ ਗੱਡੀ ਦਾ ਪਤਾ ਲੱਗਦਾ ਸੀ, ਜਦੋਂ ਕੋਲ ਆ ਜਾਂਦੀ ਸੀ। ਇਸ ਕਰਕੇ ਸਕੂਟਰ ਹੌਲੀ ਚਲਾਉਣਾ ਪਿਆ। ਸੋ ਇਹਦੀ ਪੁਲਿਸ ਦਾ ਨਾਕਾ। ਇੱਕ ਗੱਲ ਹੋਰ, ਸਾਨੂੰ ਕਿਤੇ ਵੀ ਪੁਲਿਸ ਵਾਲਿਆਂ ਨੇ ਨਹੀਂ ਘੇਰਿਆ ਉੱਥੇ, ਨਾ ਪੰਜਾਬ 'ਚ ਅਤੇ ਨਾ ਹਿਮਾਚਲ 'ਚ। ਸੋ ਅਸੀਂ ਚੜ੍ਹਾਈਆਂ ਚੜ੍ਹਦੇ ਮਾਤਾ ਦੇ ਦਰਬਾਰ ਵੱਲ ਨੂੰ ਵੱਧਦੇ ਗਏ। ਇੱਕ ਪਾਸੇ ਪਹਾੜ ਨੇ ਅਤੇ ਦੂਜੇ ਪਾਸੇ ਡੂੰਘੀਆਂ ਖਾਈਆਂ, ਇਸ ਕਰਕੇ ਇੱਥੇ ਬਹੁਤ ਹੀ ਧਿਆਨ ਨਾਲ ਗੱਡੀ ਚਲਾਉਣੀ ਪੈਂਦੀ ਹੈ।
ਸੋ ਜੇ ਤੁਸੀਂ ਵੀ ਆਓ ਤਾਂ ਆਪਣੀ ਗੱਡੀ ਬਹੁਤ ਹੀ ਧਿਆਨ ਨਾਲ ਚੁਕੰਨੇ ਹੋ ਕੇ ਚਲਾਉਣੀ, ਤਾਂ ਕਿ ਕੋਈ ਹਾਦਸਾ ਨਾ ਹੋ ਜਾਵੇ। ਸੋ ਨਿਗਾਹ ਸਾਹਮਣੇ ਰੱਖਣੀ। ਸੋ ਇਹ ਸਫ਼ਰ ਕਰਕੇ ਬਹੁਤ ਹੀ ਆਨੰਦ ਆਇਆ। ਸੋ 5 ਘੰਟੇ ਦਾ ਸਫ਼ਰ ਸੀ ਸਾਡਾ। 5 ਘੰਟੇ 'ਚ ਅਸੀਂ ਚਿੰਤਪੂਰਨੀ ਪਹੁੰਚੇ ਸੀ ਅਤੇ ਆਉਣ ਲੱਗੇ ਵੀ 5, 5.5 ਘੰਟੇ ਲੱਗ ਗਏ ਸੀ। ਸੋ ਸੁਬਾਹ ਤੁਰੇ ਹੋਏ ਸ਼ਾਮ ਨੂੰ ਅਸੀਂ 6, 6:30 ਵਜੇ ਘਰ ਪਹੁੰਚ ਗਏ ਸੀ। ਸੋ ਇੱਕ ਦਿਨ ਵਿੱਚ ਹੀ ਸਾਰਾ ਸਫ਼ਰ ਨਿਬੇੜਿਆ ਅਤੇ ਇੱਥੋਂ ਹੋ ਜਾਂਦਾ ਜੀ ਹਿਮਾਚਲ ਦੀ ਹੱਦ ਸ਼ੁਰੂ ਅਤੇ ਪੰਜਾਬ ਦੀ ਖਤਮ। ਅਤੇ ਇਹਦਾ ਮੇਨ ਗੇਟ ਹਿਮਾਚਲ ਦਾ, ਇੱਥੇ ਹੀ ਪੁਲਿਸ ਵਾਲਿਆਂ ਦਾ ਨਾਕਾ ਲੱਗਿਆ ਹੋਇਆ ਸੀ। ਇੱਕ ਰਾਹ ਵਿੱਚ ਇਹ ਦੋ ਸੜਕਾਂ ਪਾੜਦੀਆਂ ਨੇ। ਜਿਹੜੀ ਸੱਜੇ ਵਾਲੀ ਸੜਕ ਆ, ਇੱਧਰ ਨਹੀਂ ਤੁਸੀਂ ਜਾਣਾ, ਜਿੱਧਰੋਂ ਗੱਡੀ ਆਈ ਆ ਨਾ, ਖੱਬੇ ਵਾਲੀ ਸੜਕ ਨਹੀਂ ਤੁਸੀਂ ਜਾਣਾ, ਸੱਜੇ ਵਾਲੀ ਜਾਣਾ। ਇਹ ਸੜਕ ਸਭ ਤੋਂ ਬਿਹਤਰ ਆ। ਤੁਸੀਂ ਇਸ ਸੜਕ ਰਾਹੀਂ ਹੀ ਜਦੋਂ ਵੀ ਜਾਣਾ, ਸੱਜੇ ਪਾਸੇ ਵਾਲੀ ਸੜਕ ਰਾਹੀਂ ਹੀ ਜਾਣਾ। ਇਹ ਸੜਕ ਬਿਲਕੁਲ ਸਾਫ਼ ਸੁਥਰੀ ਆ ਅਤੇ ਨੇੜੇ ਵੀ ਪੈਂਦੀ ਆ। ਸੋ ਇਸ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ, ਸੱਜੇ ਵਾਲੀ ਸੜਕ ਜਾਣਾ। ਸੋ ਅਸੀਂ ਵੀ ਸੱਜੇ ਵਾਲੀ ਸੜਕ ਮੁੜ ਗਏ। ਅਤੇ ਚੜ੍ਹਾਈਆਂ ਚੜ੍ਹਦੇ ਗਏ। ਸੋ ਬਹੁਤੀ ਕੋਈ ਪਰੇਸ਼ਾਨੀ ਨਹੀਂ ਆਈ ਇੱਥੇ ਜਾਣ ਲਈ। ਬਸ ਇੱਕ ਵਾਰ ਸਕੂਟਰ ਖਰਾਬ ਹੋਇਆ ਸੀ, ਕੋਈ ਹੋਰ ਬਹੁਤਾ ਵੱਡਾ ਹਾਦਸਾ ਸਾਡੇ ਨਾਲ ਨਹੀਂ ਹੋਇਆ। ਸੋ ਜੇ ਤੁਸੀਂ ਗੁਰੂ ਘਰ ਜਾਂਦੇ ਹੋ ਤਾਂ ਇਹੋ ਜਿਹਾ ਹਾਦਸਾ ਕੋਈ ਛੇਤੀ ਨਹੀਂ ਹੁੰਦਾ।
ਬਾਕੀ ਆਪਣੇ ਹੱਥ ਵੀ ਹੁੰਦਾ, ਗੱਡੀ ਆਪਣੀ ਇੱਕ ਸਾਈਡ 'ਤੇ ਚਲਾਓ, ਕਿਉਂਕਿ ਉੱਥੇ ਮੋੜ ਬਹੁਤ ਜ਼ਿਆਦਾ ਨੇ। ਕੋਲ ਆਏ 'ਤੇ ਗੱਡੀ ਦਾ ਪਤਾ ਲੱਗਦਾ ਵੀ ਗੱਡੀ ਉੱਧਰੋਂ ਦੂਜੇ ਪਾਸੇ ਆ ਗਈ। ਸੋ ਇਸ ਲਈ ਆਪਣੇ ਹੱਥ ਹੀ ਗੱਡੀ ਨੂੰ ਰੱਖੋ, ਹਮੇਸ਼ਾ ਖੱਬੇ ਹੱਥ ਹੀ ਆਪਣਾ ਗੱਡੀ ਨੂੰ ਚਲਾਉਣੀ ਆ, ਵਿਚਾਲੇ ਕਦੇ ਵੀ ਗੱਡੀ ਨੂੰ ਲੈ ਕੇ ਨਹੀਂ ਜਾਣਾ। ਸੋ ਰਾਹ ਵਿੱਚ ਇੱਕ ਸ਼ਹਿਰ ਵੀ ਆਇਆ ਸੀ, ਸੋ ਇਹਦੇ ਵਿੱਚ ਹੀ ਲੰਘਦੇ ਹੋਏ ਅਸੀਂ ਮਾਤਾ ਚਿੰਤਪੂਰਨੀ ਵੱਲ ਨੂੰ ਚੱਲਦੇ ਗਏ। ਸੋ ਛੋਟੇ ਛੋਟੇ ਇੱਕ ਦੋ ਸ਼ਹਿਰ ਰਾਹ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਹੀ ਲੰਘ ਕੇ ਮਾਤਾ ਚਿੰਤਪੂਰਨੀ ਨੂੰ ਜਾਣਾ ਪੈਂਦਾ। ਸੋ ਇਹ ਰਾਹ 'ਚ ਇੱਕ ਦਰਿਆ ਵੀ ਆਇਆ ਸੀ, ਪਰ ਵਿੱਚ ਵਿੱਚ ਪਾਣੀ ਬਿਲਕੁਲ ਵੀ ਨਹੀਂ ਸੀ, ਖਾਲੀ ਪਿਆ ਸੀ, ਬਿਲਕੁਲ ਸੁੱਕਾ ਪਿਆ ਸੀ। ਸੋ ਇਹ ਦਰਿਆ ਪਾਰ ਕਰਕੇ ਅਸੀਂ ਮਾਤਾ ਚਿੰਤਪੂਰਨੀ ਵੱਲ ਨੂੰ ਚੱਲਦੇ ਗਏ। ਤੇ ਰਾਹ ਵਿੱਚ ਉੱਚੀਆਂ ਉੱਚੀਆਂ ਚੋਟੀਆਂ ਵੀ ਦੂਰੋਂ ਦੂਰ ਕਿਤੇ ਨਜ਼ਰ ਆਉਂਦੀਆਂ ਸੀ। ਦੇਖੋ ਜੀ, ਬਿਲਕੁਲ ਨਹੀਂ ਪਤਾ ਲੱਗਦਾ, ਕੋਲ ਆਏ ਦੀ ਗੱਡੀ ਦਾ ਪਤਾ ਲੱਗਦਾ, ਮੋੜ ਬਹੁਤ ਜ਼ਿਆਦਾ ਨੇ। ਸੋ ਹਮੇਸ਼ਾ ਗੱਡੀ ਆਪਣੇ ਹੱਥ ਹੀ ਗੱਡੀ ਚਲਾਉਣੀ ਆ। ਸੋ ਰਾਹ 'ਚ ਬੱਸਾਂ ਵੀ ਸਾਨੂੰ ਕਾਫੀ ਨਜ਼ਰ ਆਈਆਂ, ਜੋ ਹੁਸ਼ਿਆਰਪੁਰ ਤੋਂ ਚੱਲਦੀਆਂ ਨੇ।
ਸੋ ਤੁਸੀਂ ਇਹਨਾਂ ਬੱਸਾਂ ਰਾਹੀਂ ਵੀ ਮਾਤਾ ਚਿੰਤਪੂਰਨੀ ਦੇ ਜਾ ਸਕਦੇ ਹੋ। ਜੇ ਤੁਹਾਡੇ ਕੋਲ ਤੁਹਾਡਾ ਆਪਣਾ ਸਾਧਨ ਆ, ਤਾਂ ਉਹਦੇ ਵਿੱਚ ਵੀ ਤੁਸੀਂ ਇੱਥੋਂ ਦਾ ਸਫ਼ਰ ਕਰ ਸਕਦੇ ਹੋ। ਕੋਈ ਬਹੁਤਾ ਮੁਸ਼ਕਲ ਸਫ਼ਰ ਨਹੀਂ ਹੈਗਾ। ਸੋ ਰਾਹ ਵਿੱਚ ਇਹੋ ਜਿਹੇ ਛੋਟੇ ਛੋਟੇ ਕਸਬੇ ਵੀ ਆਉਂਦੇ ਨੇ, ਦੁਕਾਨਾਂ ਵੀ ਆਉਂਦੀਆਂ ਨੇ ਖਾਣ ਪੀਣ ਵਾਲੀਆਂ। ਸੋ ਤੁਸੀਂ ਜ਼ਿਆਦਾ ਰੁਕ ਕੇ ਕਿਤੇ ਰਾਹ 'ਚ ਚਾਹ ਪਾਣੀ ਵੀ ਪੀ ਸਕਦੇ ਹੋ, ਰੋਟੀ ਪਾਣੀ ਵੀ ਖਾ ਸਕਦੇ ਹੋ।
ਨਹੀਂ।
ਸੋ ਇੱਕ ਹੋਰ ਸ਼ਹਿਰ ਆ ਗਿਆ।
ਰਹਿਣ ਦੇ। ਗਲਤ ਨਹੀਂ ਆ ਗਏ ਆਪਾਂ? ਗਲਤ ਨਹੀਂ ਆ ਗਏ? ਬਸ।
ਸੋ ਆਹ ਦੇਖੋ ਜੀ, ਦੂਰੋਂ ਪਹਾੜ ਨਜ਼ਰ ਆ ਰਹੇ ਨੇ। ਥੋੜ੍ਹਾ ਬਹੁਤਾ ਸਾਨੂੰ ਰਾਹ 'ਚ ਮੀਂਹ ਵੀ ਆਇਆ ਸੀ, ਪਰ ਅਸੀਂ ਚੱਲਦੇ ਗਏ ਕਿਉਂਕਿ ਅਸੀਂ ਇੱਕ ਦਿਨ 'ਚ ਆਪਣਾ ਸਫ਼ਰ ਪੂਰਾ ਕਰਨਾ ਸੀ, ਇਸ ਲਈ ਅਸੀਂ ਚੱਲਦੇ ਗਏ। ਪਰ ਮੀਂਹ ਮਾੜਾ ਮੋਟਾ ਹੀ ਪਿਆ ਸੀ, ਕੋਈ ਬਹੁਤਾ ਜ਼ਿਆਦਾ ਨਹੀਂ ਸੀ। ਸੋ ਦੇਖੋ ਜੀ, ਗਰੀਨਰੀ ਬਹੁਤ ਆ। ਸੋ ਜੀ ਲਓ, ਪਹੁੰਚ ਗਏ ਸ਼ਹਿਰ ਚਿੰਤਪੂਰਨੀ। ਇੱਥੇ ਹੀ ਮਾਤਾ ਜੀ ਦਾ ਮੰਦਿਰ ਆ, ਜਿਹਦੇ ਅਸੀਂ ਦਰਸ਼ਨ ਕਰਨ ਲਈ ਪਹੁੰਚੇ ਸੀ। ਸੋ ਇੱਥੇ ਵੱਡੇ ਵੱਡੇ ਹੋਟਲ ਵੀ ਬਣੇ ਹੋਏ ਨੇ ਅਤੇ ਬਹੁਤ ਸਾਰੀਆਂ ਦੁਕਾਨਾਂ ਵੀ ਨੇ।
ਬਹੁਤ ਹੀ ਖੂਬਸੂਰਤ ਇਹਦਾ ਬਾਜ਼ਾਰ ਆ। ਹਰ ਪ੍ਰਕਾਰ ਦੀ ਚੀਜ਼ ਤੁਸੀਂ ਇੱਥੋਂ ਖਰੀਦ ਸਕਦੇ ਹੋ। ਰਾਤ ਰਹਿਣ ਲਈ ਵੀ ਹੋਟਲ ਵੀ ਨੇ ਤੇ ਢਾਬੇ ਵੀ ਨੇ।
ਇਹ ਜੀ ਮੰਦਿਰ ਇੱਧਰ ਹੈ।
ਸੋ ਅਸੀਂ ਇੱਕ ਦੁਕਾਨ ਦੇ ਅੰਦਰ ਆਪਣਾ ਸਕੂਟਰ ਲਾ ਕੇ ਪੈਦਲ ਹੀ ਤੁਰ ਪਏ, ਕਿਉਂਕਿ ਇੱਥੋਂ ਥੋੜ੍ਹਾ ਹੀ ਦੂਰ ਸੀ ਜਿਸ ਮੰਦਰ ਵਿੱਚ ਅਸੀਂ ਜਾਣਾ ਸੀ। ਸੋ 50 ਰੁਪਏ ਉਸ ਦੁਕਾਨ ਵਾਲੇ ਨੇ ਕਿਰਾਇਆ ਲਿਆ। ਸੋ ਲਓ ਜੀ, ਇੱਥੋਂ ਪੌੜੀਆਂ ਸ਼ੁਰੂ ਹੋ ਗਈਆਂ ਸੀ ਮਾਤਾ ਜੀ ਦੇ ਮੰਦਰ ਨੂੰ ਜਾਣ ਲਈ। ਸੋ ਆਲੇ ਦੁਆਲੇ ਬਹੁਤ ਹੀ ਖੂਬਸੂਰਤ ਦੁਕਾਨਾਂ ਸਜੀਆਂ ਹੋਈਆਂ ਸੀ, ਜਿਨ੍ਹਾਂ ਵਿੱਚ ਬੱਚਿਆਂ ਦੇ ਖਿਡੌਣੇ, ਮਾਤਾ ਦਾ ਪ੍ਰਸ਼ਾਦ ਤੇ ਹੋਰ ਸਮਾਨ ਬਹੁਤ ਹੀ ਖੂਬਸੂਰਤ ਸਜਿਆ ਹੋਇਆ ਸੀ। ਹੌਲੀ ਹੌਲੀ ਅਸੀਂ ਪੌੜੀਆਂ ਚੜ੍ਹਦੇ ਗਏ। ਲਓ ਜੀ, ਇਹ ਆ ਗਿਆ ਮਾਤਾ ਜੀ ਦਾ ਮੰਦਿਰ, ਮਾਤਾ ਚਿੰਤਪੂਰਨੀ ਦਾ ਮੰਦਿਰ। ਸੋ ਇੱਥੇ ਅਸੀਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਕੁਝ ਘੜੀਆਂ ਉੱਥੇ ਬੈਠੇ।
ਸੋ ਇਹ ਬਾਹਰੋਂ ਮਾਤਾ ਜੀ ਦੇ ਮੰਦਿਰ ਦਾ ਦ੍ਰਿਸ਼ ਆ। ਦੱਸਦੇ ਹਨ ਕਿ ਇਸ ਜਗ੍ਹਾ ਤੇ ਮਾਤਾ ਜੀ ਦੇ ਅੰਗ ਡਿੱਗੇ ਸੀ ਤੇ ਉਹਨਾਂ ਯਾਦ ਵਿੱਚ ਇਹ ਮੰਦਿਰ ਬਣਿਆ ਹੋਇਆ। ਕਾਫੀ ਜਗ੍ਹਾ ਮਾਤਾ ਜੀ ਦੇ ਅੰਗ ਡਿੱਗੇ ਸੀ ਤੇ ਉੱਥੇ ਉੱਥੇ ਹੀ ਮੰਦਿਰ ਬਣੇ ਹੋਏ ਨੇ ਆਲੇ ਦੁਆਲੇ। ਸੋ ਜਿੰਨਾ ਕੁ ਮੈਨੂੰ ਪਤਾ ਲੱਗਿਆ, ਉਹ ਤੁਹਾਨੂੰ ਮੈਂ ਦੱਸ ਦਿੱਤਾ ਇੱਥੋਂ ਦਾ ਕੀ ਇਤਿਹਾਸ ਆ। ਸੋ ਮੰਦਿਰ ਦੇ ਆਲੇ ਦੁਆਲੇ ਬਹੁਤ ਹੀ ਖੂਬਸੂਰਤ ਦ੍ਰਿਸ਼ ਸੀ। ਬਹੁਤ ਹੀ ਉਚਾਈ ਤੇ ਅਸੀਂ ਪਹੁੰਚ ਗਏ ਸੀ। ਸੋ ਇੱਧਰਲੇ ਪਾਸੇ ਇੱਕ ਦੋ ਵੀਰ ਬੈਠੇ ਪੁਰਾਤਨ ਸਾਜ਼ ਵਜਾ ਰਹੇ ਸੀ। ਤੇ ਅਸੀਂ ਪਿਛਲੇ ਪਾਸੇ ਮੰਦਿਰ ਦੇ ਪਹੁੰਚ ਗਏ ਸੀ ਤੇ ਉੱਥੋਂ ਵੀ ਮਾਤਾ ਦੇ ਦਰਸ਼ਨ ਕੀਤੇ। ਸੋ ਮਾਤਾ ਦੇ ਦਰਸ਼ਨ ਕਰਕੇ ਅਸੀਂ ਦੁਬਾਰਾ ਫਿਰ ਘਰ ਵੱਲ ਨੂੰ ਚਾਲੇ ਪਾ ਦਿੱਤੇ।
ਰਾਹ ਵਿੱਚ ਜਿਹੜੇ ਖੂਬਸੂਰਤ ਦ੍ਰਿਸ਼ ਸੀ, ਉਹਨਾਂ ਨੂੰ ਵੀ ਆਪਣੇ ਕੈਮਰੇ ਵਿੱਚ ਕੈਦ ਕਰ ਲਿਆ। ਅਤੇ ਇੱਕ ਰਾਹ ਵਿੱਚ ਸਾਨੂੰ ਇੱਕ ਦਰਖਤ 'ਤੇ ਲੱਗੇ ਹੋਏ ਬਹੁਤ ਹੀ ਖੂਬਸੂਰਤ ਫੁੱਲ ਵੀ ਲੱਭੇ, ਜਿਨ੍ਹਾਂ ਨੂੰ ਅਸੀਂ ਚੁੱਕ ਕੇ ਆਪਣੇ ਸਕੂਟਰ ਵਿੱਚ ਰੱਖ ਲਿਆ ਸਜਾਵਟ ਵਾਸਤੇ। ਘਰੇ ਸਜਾਵਟ ਕਰਨ ਵਾਸਤੇ ਇਹਨਾਂ ਨੂੰ ਅਸੀਂ ਸਾਂਭ ਲਿਆ। ਬਹੁਤ ਹੀ ਖੂਬਸੂਰਤ ਲੱਕੜ ਦੇ ਫੁੱਲ ਸੀ। ਸੋ ਅਸੀਂ ਸਕੂਟਰ 'ਤੇ ਫਿਰ ਘਰ ਵੱਲ ਨੂੰ ਚੱਲ ਪਏ। ਸੋ ਇਹ ਸੀ ਸਾਡਾ ਇੱਥੋਂ ਦਾ ਸਫ਼ਰ।